ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਗੱਲ ਰੁਕ ਜਾਓ, ਜਵਾਬ ਦਿੰਦਾ।
लेकिन घर वालों ने बाहर निकाल दिया।
ਉਹ ਯਾਰ ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ, 2 ਮਿੰਟ ਰੁਕੋ ਤੁਸੀਂ। ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ, ਡਰੋਨ ਦਾ ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। 2-3 ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ। ਉਹ 'ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ।
ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ।
ਉਹ ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ, ਅਸੀਂ ਹਾਂ ਆ
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਛੱਡੋ ਇਹਨੂੰ।
ਨਹੀਂ ਨਹੀਂ, ਅਸੀਂ ਨਾਲ ਲੈ ਕੇ ਚੱਲਦੇ ਹਾਂ ਸਰ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਇਦਾਂ ਨਹੀਂ ਸਰ, ਇਦਾਂ ਨਹੀਂ।
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇਦਾਂ ਨਹੀਂ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ? ਵਾਰੰਟ ਹੈਗਾ ਚੱਕਣ ਦਾ?
ਉਹ ਯਾਰ ਇਹ ਨਹੀਂ ਹੁੰਦਾ ਪਤਾ ਐਵੇਂ ਅਸੀਂ।
ਭਾਜੀ, ਕਿੱਦਾਂ ਹੁੰਦਾ ਫਿਰ? ਜੇ ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਉਹ ਯਾਰ ਬ੍ਰਦਰ, ਪਹਿਲਾਂ ਮੇਰੀ ਗੱਲ ਸੁਣ ਯਾਰ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ, ਅਸੀਂ ਕੋਈ
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ ਆਪਣੀ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆਓ।
ਉਹ ਯਾਰ ਨਾਲ ਆ ਤਾਂ ਅਸੀਂ ਉਹਨੂੰ ਕਿਹੜਾ ਡਾਂਗ
ਨਹੀਂ ਨਹੀਂ ਭਾਜੀ, ਸਰ, ਸਰ ਮੇਰੀ ਗੱਲ ਸੁਣੋ, ਸਰ ਮੇਰੀ ਗੱਲ ਸੁਣੋ ਤੁਸੀਂ।
ਕਰੋ ਕਰੋ।
ਸਰ, ਸਾਡੇ ਨਾਲ ਚੱਲ, ਅਸੀਂ ਨਾਲ ਚੱਲਾਂਗੇ, ਅਸੀਂ ਨਾਲ ਚੱਲਾਂਗੇ।
ਫੋਨ ਫੜ, ਫੋਨ ਫੜ ਉੱਤੋਂ।
ਇਦਾਂ ਨਹੀਂ ਸਰ, ਇਦਾਂ ਨਹੀਂ ਸਰ, ਇਦਾਂ ਨਹੀਂ, ਇਦਾਂ ਨਹੀਂ ਸਰ, ਸਰ ਇਦਾਂ ਨਹੀਂ ਨਾ, ਇਦਾਂ ਥੋੜੇ ਨਾ ਸਰ ਤੁਸੀਂ ਕਰੋਗੇ।
ਚਲੋ ਮੈਂ ਕੋਈ ਨਹੀਂ, ਲੈ ਆਨੇ ਅਸੀਂ।
ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ ਵਾਂਗੂ ਕਰ ਰਹੇ ਆ।
ਭਾਜੀ, ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ ਆ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਉਹ ਦੇਖੋ ਕੀ ਲੱਗਾ, ਅਸੀਂ ਲੈ ਕੇ ਚੱਲਦੇ ਹਾਂ।
ਇਹ ਫਾਇਦਾ ਤੁਹਾਡਾ, ਫਾਇਦਾ ਆ।
ਕੀ ਹੋਇਆ?
ਕੀ ਹੋਇਆ?
ਤੂੰ ਕੀ ਹੋਇਆ?
ਇਹ ਫਾਇਦਾ ਆ।
ਤੂੰ ਸਾਨੂੰ ਕਹਿੰਦੇ ਵੀਡੀਓ ਬੰਦ ਕੀ ਆ?
ਮੈਂ ਬ੍ਰਦਰ ਆ ਯਾਰ। ਚੁੱਪ ਕਰ ਯਾਰ, ਚੁੱਪ ਕਰ ਸਰ, ਏਦਾਂ ਨਹੀਂ ਸਰ।
ਤੇ ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਈ, ਸਾਡੇ ਕਰਕੇ ਤੁਹਾਡਾ ਮੁੰਡਾ ਛੁੱਟ ਗਿਆ ਵਾ।
ਭਾਜੀ ਭਾਜੀ
ਤੈਨੂੰ ਸਮਝਾਉਂਦੇ ਸਾਡੇ ਕਰਕੇ
ਓਏ ਓਏ ਭਾਜੀ, ਛੱਡੋ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਨਾਂ ਦਾ ਚੱਕ ਲਿਆ।
ਓ ਯਾਰ, ਠੀਕ ਆ, ਅਸੀਂ ਤਾਂ ਤੂੰ ਅਸੀਂ ਤੇਰਾ ਬਚਾਅ ਕਰਾਂਦੇ, ਤੂੰ ਸਾਨੂੰ ਕਹਿਣ
ਮਾਮਾ, ਇੱਕ ਤੇਰਾ ਬਚਾ ਕਰਾ ਲੈ, ਉੱਤੇ ਡਰਾਮੇ ਕਰਨ ਦੇ ਆ।
ਚੁੱਪ ਰਹੋ, ਚੁੱਪ ਰਹੋ।
ਡਿਆ।
ਬਾਈ ਯਾਰ, ਕਿੰਨਾ ਆਪਣਾ ਤੇਰਾ ਚੁੱਪ।
ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ, ਮੇਰੀ
ਨਾਲ ਜਾਵਾਂਗੇ ਸਰ। ਇੱਕ ਮਿੰਟ, ਨਹੀਂ ਨਹੀਂ ਨਹੀਂ, ਨਾ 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 ਸਰ, ਨਾ।
ਤੁਸੀਂ ਨਾਲ
ਨਹੀਂ ਨਹੀਂ, ਕੋਈ ਨਹੀਂ, ਆਪਣੀ ਗੱਡੀ ਏਦਾਂ ਥੋੜੀ ਚੱਕ ਕੇ ਤੁਸੀਂ ਧੱਕੇ ਨਾਲ ਚੱਕ ਲਓਗੇ।
ਭਾਜੀ ਤੁਹਾਡੇ ਇਨਵੈਸਟੀਗੇਸ਼ਨ ਸਰ, ਸਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ।
ਸਾਨੂੰ ਕੋਈ ਨਾਲ ਲੈ ਕੇ ਜਾਂਦੇ
ਓਏ ਆ ਜਾਓ ਨਾਲ, ਆ ਜਾਓ ਯਾਰ,
ਇੱਕ ਮਿੰਟ ਆਓ ਨਾਲ ਆਓ। ਚਲੋ ਸਰ, ਚਲੋ ਚਲੋ, ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ।
ਆ ਜਾਓ, ਆ ਜਾਓ, ਆ ਜਾਓ।
ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਏਦਾਂ ਡਰ ਆ ਕਿ ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ। ਪਰ ਏਦਾਂ ਨਹੀਂ ਸਰ, ਤੁਸੀਂ ਏਦਾਂ ਦਾ ਤੁਸੀਂ ਸਰ,
ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ, ਅਸੀਂ ਸਾਡੀ ਲੈ ਕੇ ਆਉਣੇ ਮੁੰਡੇ ਨੂੰ।
ਉਹ ਯਾਰ ਕੋਈ ਗੱਲ ਨਹੀਂ,
ਅਸੀਂ ਤੁਹਾਡੇ ਨਾਲ ਜਾਵਾਂਗੇ। ਏਦਾਂ ਨਹੀਂ ਆ ਸਰ ਕਿ ਅਸੀਂ ਤੁਸੀਂ ਏਦਾਂ ਤਾਂ ਇਹ ਮੁੰਡੇ ਦਾ ਸਰ ਕਰੀਏ।
ਉਹ ਕੋਈ ਗੱਲ ਨਹੀਂ ਜੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਏਦਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਨੂੰ।
ਕਾਹਦੀ ਜਾਣਕਾਰੀ ਲੈਣੀ ਤੁਸੀਂ ਉਹ ਤੋਂ?
ਅਰੈਸਟ ਥੋੜਾ ਕਰ ਰਹੇ ਹੋ ਤੁਸੀਂ ਏਦਾਂ।
ਸਰ, ਤੁਹਾਡੇ ਕੋਲ
ਨਹੀਂ ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਉਹ ਤੋਂ, ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਆ, ਇਨਕੁਆਇਰੀ ਕਰਨ ਦੋ, ਪਰ
ਕੋਈ ਨਹੀਂ, ਆਨੇ ਆ।
ਇਨਕੁਆਰੀ ਕਰ ਲਓ ਸਰ, ਇਨਕੁਆਰੀ ਕਰੋ ਤੁਸੀਂ, ਇਨਕੁਆਰੀ ਕਰੋ।
ਇਦਾਂ ਇਦਾਂ ਨਹੀਂ ਸਰ।
ਬ੍ਰਦਰ ਦੇਖੋ, ਮੇਰੀ ਗੱਲ
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਆ।
ਤੁਸੀਂ ਸਰ ਫੜਿਆ ਪਹਿਲਾਂ ਤਾਂ ਸਰ ਕੜੇ ਤੋਂ ਇਦਾਂ ਫੜ ਕੇ ਚੰਗਾ ਥੋੜਾ ਲੱਗਦਾ
ਕਿਹੜੀ ਗੱਲ ਕਰਦੇ ਆ?
ਕਿਹਨੇ ਫੜਿਆ ਯਾਰ?
ਬੱਚਾ ਆ ਸਰ।
ਉਹ ਮੇਰੀ ਗੱਲ
ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਇਦਾਂ ਅਰੈਸਟ ਵਾਂਗੂ ਹੱਥ ਕੜੀ ਥੋੜਾ ਲਾ ਸਕਦੇ ਤੁਸੀਂ ਇਦਾਂ।
ਬ੍ਰਦਰ, ਪਹਿਲਾਂ ਪਹਿਲਾਂ ਇੱਕ ਮਿੰਟ ਖੜ ਜਾ ਓ ਯਾਰ, ਮੈਂ ਜਵਾਬ ਦਿੰਦਾ।
ਇਨਵੈਸਟੀਗੇਸ਼ਨ ਚ ਇਦਾਂ ਥੋੜਾ ਨਾ ਹੁੰਦਾ ਆ।
ਮੇਰੀ ਗੱਲ ਸੁਣੋ, ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਹੈ, ਕੋਈ ਆਉਂਦਾ ਹੈ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ ਨਾ, ਅਸੀਂ ਉਹੀ ਚੀਜ਼ ਕਰ ਰਹੇ ਆ ਯਾਰ।
ਹਾਂਜੀ ਹਾਂ ਹਾਂ ਬਿਲਕੁਲ ਪਰ ਸਰ ਤੁਸੀਂ ਦੱਸੋ ਸਹੀ ਹੈ ਨਾ ਕਿ ਹਾਂ ਵੀ ਮੁੰਡਾ ਪੇਸ਼ ਕਰ ਦਿਓ,
ਕੋਈ ਨਹੀਂ ਯਾਰ, ਮੈਂ ਕਹਿੰਦੇ ਆ ਹਾਂ
ਸਰ ਇੱਕ ਮਿੰਟ, ਨਹੀਂ ਹਾਂਜੀ ਸਰ, ਅਸੀਂ ਤੁਹਾਡੇ ਨਾਲ ਆ, ਅਸੀਂ ਇਦਾਂ ਨਹੀਂ, ਪਰ ਜਿਸ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ,
ਉਹਦੇ ਘਰਦਿਆਂ ਨੂੰ ਕਹਿ ਦਿੰਦੇ ਆ, ਉਹ ਪੇਸ਼ ਕਰ ਦਿੰਦੇ ਮੁੰਡਾ।
ਕੋਈ ਨਹੀਂ, ਉਹਨੂੰ ਪਿਆਰ ਨਾਲ ਲੈ ਕੇ ਨਹੀਂ ਬ੍ਰਦਰ, ਉਹ ਗਲਤ ਨਹੀਂ ਯਾਰ, ਉਹ ਨਹੀਂ ਯਾਰ,
ਉਹ ਗਲਤ ਆ ਸਰ। ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਇਦਾਂ ਨਹੀਂ ਭਾਜੀ। ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਇਦਾਂ ਕੜੇ ਤੋਂ ਫੜ ਕੇ ਤੁਸੀਂ ਲੈ ਕੇ ਜਾ ਰਹੇ ਹੋ, ਉਹ ਕੌਣ ਲੈ ਜਾਂਦਾ ਇਦਾਂ ਸਰ?
ਉਹ ਨਹੀਂ, ਏਦਾਂ ਕਰੋ, ਅਸੀਂ ਇੱਕ ਮਿੰਟ ਜ਼ਿੰਮੇਵਾਰੀ ਲੈਂਦੇ ਆ, ਅਸੀਂ ਹੁਣੇ ਤੁਹਾਡੇ ਨਾਲ ਹੀ ਚੱਲਦੇ, ਤੁਹਾਡੇ ਨਾਲ ਹੀ ਚੱਲਦੇ ਆ।
ਅਸੀਂ ਸਾਹਮਣੇ ਦੇਖਿਆ ਆ ਸਰ।
ਚਲੋ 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 ਚਲੋ,
ਚਲੋ ਸਰ ਚਲੋ, ਅਸੀਂ ਜਾਣ ਨੂੰ ਤਿਆਰ ਆ, ਪਰ ਇਦਾਂ ਨਹੀਂ ਸਰ ਕਿ ਇਦਾਂ ਤਾਂ ਤੁਸੀਂ ਮੁੰਡਾ ਬਾਹਰ
ਠੀਕ ਆ,
ਇੱਕ ਮਿੰਟ, ਓਏ ਆਪਣੀ ਹੈ, ਇੱਕ
ਨਹੀਂ ਆਪਣੀ।
ਹਾਂ ਠੀਕ ਆ,
ਮਿੰਟ। ਤੈਨੂੰ ਕੀ ਹੱਥ ਪਾਇਆ ਇਹਨਾਂ ਨੇ ਕਾਲਰ ਨੂੰ?
ਨਹੀਂ ਨਹੀਂ, ਕਾਲਰ ਨੂੰ ਨਹੀਂ, ਕੜੇ ਤੋਂ ਫੜਿਆ।
ਕੜੇ ਤੋਂ ਹੱਥ ਪਾਉਣ ਦਾ ਮਤਲਬ ਕੀ ਹੋਇਆ? ਕਿਸੇ
ਨਹੀਂ ਨਹੀਂ, ਕੜੇ ਤੋਂ ਹੱਥ ਪਾਉਣ ਦਾ ਮਤਲਬ ਸਰ।
ਕੋਈ ਨਹੀਂ, ਆਪਾਂ ਇੱਕ ਮਿੰਟ, ਆਪਾਂ ਇਹਨੂੰ ਲੈ ਜਾਂਦੇ ਆ, ਆਪਾਂ ਨੂੰ ਦੱਸਿਆ ਕਿ ਆਪਾਂ ਸੱਜਣ ਨੇ ਉੱਥੇ ਜਾ ਕੇ।
ਉਹਦਾ ਕਹੋ ਨਾਲ ਚੱਲ ਜਾਂ ਕੁਛ ਵੀ ਚੱਲ।
ਨਹੀਂ, ਆਪ ਤੁਸੀਂ ਮੁੰਡਾ ਉਠਾਇਆ ਕਿਉਂ? ਉਠਾਇਆ ਕਿਉਂ ਮੁੰਡਾ? ਕੀ ਮਸਲਾ ਕੀ ਹੈ?
ਉਹਨੂੰ
ਕੀ ਮਾਮਲਾ ਕੀ ਹੈ ਸਰ? ਬੋਲੋ
हाँ, मैं कर दूंगा मामला बता दीजिए, क्या मामला है?
ਸਰ, ਮਾਮਲਾ ਕੀ ਹੈ ਦੱਸੋ। ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ?
ਯਾਰ, ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ।
ਮੁੰਡਾ ਕਿਉਂ? ਨਹੀਂ, ਕੋਈ ਤੁਹਾਡੇ ਕੋਲ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਉਹ ਯਾਰ ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ ਕਰਦਾ।
ਤੁਸੀਂ ਕਿਉਂ ਚੱਕਿਆ? ਕਿਉਂ ਤੁਸੀਂ ਅਭੀ ਤੁਸੀਂ ਮੁੰਡਾ ਚੱਕਿਆ ਕਿਉਂ?
नहीं, अभी आपने बंदा गाड़ी में बिठाया, मेरी बात सुन लीजिए।
ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਖੜ ਰੁਕ ਜੋ, ਜਵਾਬ ਦਿੰਦਾ
लेकिन घर वालों ने बाहर निकाल लिया।
ਉਹ ਯਾਰ ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ, 2 ਮਿੰਟ ਰੁਕੋ ਤੁਸੀਂ।
ये
ਸਰ, ਮਾਮਲਾ ਕੀ ਹੈ ਦੱਸੋ।
मामला बता दीजिए, क्या मामला है?
ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ?
ਇੱਕ ਮਿੰਟ ਯਾਰ, ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ।
ਮੁੰਡਾ ਨਹੀਂ, ਕੋਈ ਤੁਹਾਡੇ ਕੋਲ ਇਨਪੁਟ ਹੋਵੇਗੀ ਨਾ ਕੁਝ ਨਾ ਕੁਝ।
ਉਹ ਯਾਰ ਡਿਊਟੀ ਤਾਂ ਕਰ ਲੈਣ 2 ਮਿੰਟ, ਸਾਨੂੰ ਬੰਦਾ ਤਾਂ ਦੇਖ ਤੂੰ ਯਾਰ, ਕੰਮ ਹੀ ਨਹੀਂ ਕਰਦਾ।
ਤੁਸੀਂ ਕਿਉਂ ਚੱਕਿਆ? ਕਿਉਂ ਤੁਸੀਂ ਅਭੀ ਤੁਸੀਂ ਮੁੰਡਾ
अभी आपने बंदा गाड़ी में
ਉਹ
ਚੱਕਿਆ
बिठाया, मेरी बात सुन
ਕੋਈ ਨਹੀਂ ਯਾਰ,
ਕਿਉਂ?
लीजिए।
ਉਹ ਸਾਨੂੰ ਡਿਊਟੀ ਤਾਂ ਕਰ ਲੈ 2 ਮਿੰਟ, ਖੜ ਰੁਕ ਜਾਓ, ਜਵਾਬ ਦਿੰਦਾ ਕੱਲੇ।
लेकिन घर वालों ने बाहर निकाल लिया।
ਉਹ ਯਾਰ ਕੱਲੇ ਕੱਲੇ ਜਵਾਬ ਦੇ, 2 ਮਿੰਟ ਡਿਊਟੀ ਤਾਂ ਕਰ ਲੈਣ ਦੋ ਯਾਰ, 2 ਮਿੰਟ ਰੁਕ ਜਾਓ, ਕੱਲੇ ਕੱਲੇ ਜਵਾਬ ਦਿੰਦਾ, 2 ਮਿੰਟ ਰੁਕੋ ਤੁਸੀਂ।
आशीष जी, पुलिस वाले आपको डिटेन करके गाड़ी में बिठा रहे थे, क्या मामला है? और पुलिस अधिकारी का कहना है कि कोई लूटपाट हुई थी ड्रोन से लेकर।
ਹਾਂਜੀ ਸਰ, ਆਪਣੇ ਜਲੰਧਰ ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਹ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਹਾਂ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
ਲੁੱਟ ਹੋਈ ਕਿੱਥੇ ਕਰਕੇ ਸੀ?
अच्छा, एक
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ।
अगर बात की जाए, जिसको आपने पवन जिसका नाम ले रहे हैं, उसको आपने लोकेशन भेजी थी,
ਹਾਂਜੀ। ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ?
ਹਾਂਜੀ
ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ ਹਾਂਜੀ। ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ, ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੁੱਟ ਨਹੀਂ ਹੋਈ?
आप भी
ਨਕੋਦਰ ਲੁੱਟ।
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆਦਾ।
फोटोग्राफी का काम करते? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ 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 ਹਾਂਜੀ। ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ 'ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਛ ਕਰਦੇ ਸੀਗੇ ਨਾਲ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗੀ।
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਨਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ, ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।
तो शिकायत करेंगे आप? ठीक ठीक।
बात हुई आपके?
ਮੇਰਾ ਬੇਟਾ ਵਾ ਆਸ਼ੀਸ਼, ਉਹਨੂੰ 28 ਅਕਤੂਬਰ ਨੂੰ ਫੰਕਸ਼ਨ ਤੇ ਸੀਗਾ ਉਹ ਆਪਣੇ, ਤੇ ਕਾਲ ਆਈ ਕਿਸੇ ਦੀ, ਬਿੱਟੂ ਨਾਮ ਦੇ ਬੰਦੇ ਦੀ ਕਾਲ ਸੀਗੀ। ਕਹਿੰਦਾ ਵੀ ਭਾਜੀ ਮੈਨੂੰ ਡਰੋਨ ਵਾਲਾ ਚਾਹੀਦਾ। ਉਹ ਕਹਿੰਦਾ ਵੀ ਭਾਜੀ ਮੈਂ ਤਾਂ ਬਿਜ਼ੀ ਆ। ਕਹਿੰਦਾ 16 ਨਵੰਬਰ ਨੂੰ, ਕਹਿੰਦਾ ਮੈਂ 16 ਨਵੰਬਰ ਦੀ ਵੀ ਡੇਟ ਹੈਗੀ ਆ। ਤੇ ਮੇਰੇ ਬੇਟੇ ਨੇ ਉਹਨੂੰ ਕਿਹਾ ਕਿ ਮੈਂ ਭਾਜੀ ਤੁਹਾਨੂੰ ਜਾਣਦਾ ਵਾਂ। ਕਹਿੰਦਾ ਨਹੀਂ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੁਹਾਨੂੰ ਫੰਕਸ਼ਨਾਂ ਤੇ ਮਿਲਿਆ। ਮੇਰੇ ਬੇਟੇ ਨੇ ਕਿਹਾ ਵੀ ਮੈਂ ਤਾਂ ਨਹੀਂ ਜਾਣਦਾ। ਕਹਿੰਦਾ ਨਹੀਂ ਭਾਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਤੇ ਤੁਸੀਂ ਮੈਨੂੰ ਕਿਸੇ ਹੋਰ ਦਾ ਮੁੰਡੇ ਦਾ ਇੰਤਜ਼ਾਮ ਕਰਕੇ ਦੇ ਦਿਓ। ਤੇ ਇਹਨੇ ਮੇਰੇ ਬੇਟੇ ਨੇ ਨਾ ਪਵਨ ਨੂੰ ਕਾਲ ਕੀਤੀ ਵੀ ਭਾਜੀ ਤੁਸੀਂ ਫ੍ਰੀ ਆ? ਤੇ ਇਹਨੇ ਪਵਨ ਨੇ ਕਿਹਾ ਹਾਂਜੀ ਮੈਂ ਫ੍ਰੀ ਆ। ਕਹਿੰਦਾ ਮੈਂ ਤੁਹਾਨੂੰ ਨੰਬਰ ਸੈਂਡ ਕਰਨੇ ਲੱਗਾ ਵਾਂ ਤੇ ਤੁਸੀਂ ਇਸ ਬੰਦੇ ਨਾਲ ਗੱਲ ਸਾਰੀ ਕਰ ਲਓ, ਜੋ ਵੀ ਕਰਨੀ ਹੈ ਤੁਸੀਂ, ਲਗਾਉਣਾ ਫੰਕਸ਼ਨ ਨਹੀਂ ਲਗਾਉਣਾ, ਜੋ ਵੀ ਤੁਸੀਂ ਆਪਣਾ ਕਲੀਅਰ ਕਰ ਲਓ। ਉਸ ਤੋਂ ਬਾਅਦ 28 ਅਕਤੂਬਰ ਤੋਂ ਬਾਅਦ ਮੇਰੇ ਬੇਟੇ ਦੀ ਇਹਨਾਂ ਨਾਲ ਕੋਈ ਨਾ ਪਵਨ ਨਾਲ, ਨਾ ਜਿਹੜਾ ਉਹ ਬਿੱਟੂ ਸੀ ਉਹਦੇ ਨਾਲ ਕੋਈ ਮੇਰੇ ਬੇਟੇ ਦੀ ਗੱਲ ਨਹੀਂ ਹੋਈ। ਇਹਨਾਂ ਦੀ ਆਪਸ 'ਚ ਹੀ ਗੱਲ ਹੋ ਰਹੀ ਸੀਗੀ। ਅਸੀਂ ਖੁਦ ਇੱਥੇ ਇਹਨੂੰ ਪਵਨ ਨਾਲ, ਇਹਨੇ ਕੋਈ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਅਸੀਂ ਆਪ ਇੱਥੇ ਆਏ ਆ ਕੰਟੈਕਟ ਇਹਦੇ ਨਾਲ ਕਰਨੇ, ਇਹਦੇ ਨਾਲ ਆਪ ਵੀ ਬੈਠ ਕੇ ਗੱਲ ਕਰੀਏ ਵੀ ਸਾਡਾ ਕੀ ਰੀਜ਼ਨ ਹੈ, ਸਾਡੇ ਬੇਟੇ ਦਾ ਕੀ ਰੀਜ਼ਨ ਹੈ, ਤੂੰ ਸਾਨੂੰ ਦੱਸ। ਉਹ ਵੀ ਤੂੰ ਤੇਰੀ ਜਦ ਸਿੱਧੀ ਗੱਲ ਉਹਦੇ ਨਾਲ ਹੋ ਰਹੀ ਸੀ, ਤੂੰ ਉਹਦੀ ਭੇਜੀ ਹੋਈ ਲੋਕੇਸ਼ਨ ਤੇ ਪਹੁੰਚਿਆ, ਤੇਰੀ ਆਪਣੀ ਉਹਦੇ ਨਾਲ ਸਾਰੀ ਗੱਲਾਂ ਹੋਈਆਂ, ਪੇਮੈਂਟ ਕੀ ਲੈਣੀ, ਸਾਰਾ ਕੁਝ ਤੇਰਾ ਆਪਣਾ ਕਲੀਅਰ ਹੋ ਗਿਆ ਉਹਦੇ ਨਾਲ। ਤੇ ਇਹਦੇ 'ਚ ਮੇਰੇ ਬੇਟੇ ਦਾ ਕੀ ਕਸੂਰ ਆ? ਅਸੀਂ ਖੁਦ ਸਾਰੇ ਇੱਥੇ ਆ ਕੇ ਆਪ ਅਸੀਂ ਸਾਹਮਣੇ ਹੋਏ ਆ ਕਿ ਸਾਨੂੰ ਦੱਸੋ ਸਾਡੀ ਕੀ ਗਲਤੀ ਆ। ਤੇਰੇ ਨਾਲ ਹੋਈ ਲੁੱਟ ਮਾਰ ਹੋਈ ਆ, ਅਸੀਂ ਮੰਨਦੇ ਆ ਚੀਜ਼ ਬੜੀ ਮਿਹਨਤ ਨਾਲ ਬਣਦੀ ਆ, ਅਸੀਂ ਉਸ ਚੀਜ਼ ਲਈ ਕਹਿੰਦੇ ਆ, ਪਰ ਸਾਨੂੰ ਤਾਂ ਦੱਸ ਨਾ ਸਾਡੇ ਬੱਚੇ ਦਾ ਕੀ ਕਸੂਰ ਆ।
ਪਰ ਪੁਲਿਸ ਕਹਿੰਦੀ ਕਿ ਉਹਦਾ ਜਿਹੜਾ ਲੁੱਟ ਖੋਹੀ ਹੈ ਉਹਦੇ ਨਾਲ ਉਹਦਾ ਡਰੋਨ ਤੱਕ ਵੀ ਲੈ ਗਏ, ਤੇ ਉਸ ਦੀ ਜਿਹੜੀ ਜਾਂਚ ਕਰਨ ਲਈ ਇੱਥੇ ਆਏ ਸਨ।
ਹਾਂਜੀ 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 ਹਾਂਜੀ, ਅਸੀਂ ਇਹੀ ਉਹਨੂੰ ਕਹੇ ਵੀ ਅਸੀਂ ਤੇਰੇ ਨਾਲ ਖੜੇ ਆ, ਸਾਨੂੰ ਦੱਸ, ਅਸੀਂ ਜਿੱਥੇ ਤੂੰ ਕਹੇਂਗਾ ਅਸੀਂ ਖੜਾਂਗੇ ਤੇਰੇ ਨਾਲ। ਅਸੀਂ ਇਹ ਭਾਜੀ ਇਹਨੇ ਸਾਡੇ ਨਾਲ 16 ਅਕਤੂਬਰ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਆਪ ਮੋਹਰੇ ਹੋ ਹੋ ਕੇ ਇਹਦੇ ਨਾਲ ਗੱਲ ਕਰ ਰਹੇ ਹਾਂ।
ਤੇ ਪੁਲਿਸ ਹੁਣ ਜ਼ਬਰਦਸਤੀ ਕਰ ਰਹੇ ਸੀ?
ਬੇਟੇ ਨੂੰ, ਹਾਂਜੀ, ਬੇਟੇ ਨੂੰ ਅਸੀਂ ਉਹਨੂੰ ਥੋੜੀ ਘਬਰਾਹਟ ਹੋ ਰਹੀ ਸੀ ਤਾਂ ਉਹਨੇ ਵੱਡੇ ਬੇਟੇ ਨੇ ਕਿਹਾ ਤੂੰ ਜਾ ਗੱਡੀ 'ਚ ਏਸੀ ਛੱਡ ਕੇ ਬੈਠ ਜਾ, ਕਿਉਂਕਿ ਉਹਨੂੰ 4 ਦਿਨ ਹੋ ਗਏ ਮੈਂਟਲੀ ਡਿਸਟਰਬ ਹੋਇਆ ਮੇਰਾ ਬੇਟਾ, ਉਹ ਖਾਣਾ ਵੀ ਨਹੀਂ ਖਾ ਰਿਹਾ, ਕਿਉਂਕਿ ਭਾਈ ਤੁਸੀਂ ਸਪੋਜ਼ ਸਮਝਦਾਰ ਆ, ਬੰਦੇ ਨੇ ਨਾ ਇੱਜ਼ਤ ਵਿਗਾੜਨੇ ਨੂੰ ਮਿੰਟ ਲੱਗਦਾ, ਬਣਾਉਣੇ ਨੂੰ ਬਹੁਤ ਟਾਈਮ ਲੱਗ ਜਾਂਦਾ।
ਪੁਲਿਸ ਨੇ ਤੁਹਾਨੂੰ ਕੁਝ ਨਹੀਂ ਦੱਸਿਆ?
ਨਹੀਂ, ਕੁਛ ਨਹੀਂ, ਉਹ ਸਿਰਫ ਮੇਰੇ ਬੇਟੇ ਦਾ ਹੱਥ ਕੜੇ ਤੋਂ ਫੜਿਆ ਤੇ ਗੱਡੀ 'ਚ ਉਹਨੂੰ ਬਿਠਾਣ ਡਿਆ ਤੇ ਫੋਨ ਖੋਹ ਲਿਆ। ਉਹ ਤਾਂ ਅਸੀਂ ਦੇਖ ਲਿਆ, ਤਾਂ ਅਸੀਂ ਉਹਨਾਂ ਨਾਲ ਹੋਰ ਜੋ ਇਹਨਾਂ ਦੇ ਫੋਟੋਗ੍ਰਾਫਰ ਆ ਸਾਰਿਆਂ ਨੇ ਵੀ ਕੀ ਤੁਹਾਡੇ ਕੋਲ ਵਾਰੰਟ ਹੈਗਾ, ਬਿਨਾਂ ਵਾਰੰਟ ਤੋਂ ਮੇਰੇ ਬੱਚੇ ਨੂੰ ਲੈ ਕੇ ਜਾ ਰਹੇ ਸੀਗੇ।
ਤੁਸੀਂ ਜਲੰਧਰ ਦੇ ਹੀ ਰਹਿਣ ਵਾਲੇ ਹੋ ਕਿ ਨਕੋਦਰ?
ਨਹੀਂ ਜੀ, ਫਗਵਾੜੇ ਤੋਂ ਆਏ ਅਸੀਂ ਆਪ।
ਫਗਵਾੜੇ ਤੋਂ। ਨਾਮ ਕੀ ਹੈ ਤੁਹਾਡਾ?
ਹਾਂਜੀ, ਇਹ ਕਿਰਨ। ਬਾਕੀ ਇਹ ਪੁਲਿਸ ਕਹਿ ਰਹੀ ਹੈ ਨਾ ਕਿ ਸਾਨੂੰ ਲੱਭਣਾ, ਆਸ਼ੀਸ਼ ਲੱਭ ਰਹੇ ਆ, ਅਸੀਂ ਖੁਦ ਆਏ ਹਾਂ ਇੱਥੇ।
ਬੇਟੇ ਦਾ ਕੀ ਨਾਮ?
लड़के को गाड़ी में बिठाया, उसके परिवार वालों ने गाड़ी से बाहर निकाल दिया।
ਇਹ ਨਾ ਜਿਹੜਾ ਡਰੋਨ ਦਾ ਮਸਲਾ ਹੋਇਆ ਸੀਗਾ, ਇਹ ਤੁਹਾਡਾ ਪੱਤਰਕਾਰ ਹੀ ਕੋਈ ਭਰਾ ਸੀਗਾ, ਉਹ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ। ਅਸੀਂ ਉਹ ਇਸ ਬੰਦੇ ਨੇ ਉਸ ਬੰਦੇ ਨੂੰ ਉੱਥੇ ਕਾਲ ਕਰਕੇ ਸੱਦਿਆ ਹੋਇਆ ਸੀਗਾ। ਜੋ ਡਰੋਨ ਦੀ ਇੱਥੇ ਕੋਈ ਲੁੱਟ ਖੋਹ ਹੋਈ ਸੀ, ਡਰੋਨ ਦਾ ਕੋਈ ਤੁਹਾਡੇ ਪੱਤਰਕਾਰ ਭਰਾ ਹੀ ਪੇਸ਼ ਹੋਏ ਸੀ ਉੱਥੇ। ਅਸੀਂ ਸਵੇਰ ਦੇ 5 ਵਜੇ ਦੇ ਲੱਗੇ ਹੋਏ ਆ। ਪਹਿਲਾਂ ਅਸੀਂ ਫਗਵਾੜੇ ਸੀ, ਉੱਥੋਂ ਲੋਕੇਸ਼ਨ ਲੈਂਦੇ ਲੈਂਦੇ ਸਾਨੂੰ ਇਸ ਬੰਦੇ ਲੋਕੇਸ਼ਨ ਆਈ ਹੈ। ਇਸ ਬੰਦੇ ਨੇ ਉਹਨੂੰ ਕਾਲ ਕਰਕੇ ਉੱਥੇ ਸੱਦਿਆ ਸੀ, ਉਹ ਲੁੱਟ ਹੋ ਗਈ ਉੱਥੇ।
लेकिन इस पर क्या कोई मामला दर्ज हुआ है? और ये ड्रोन वाली जो घटना बता रही है, ये लूटपाट कहाँ हुई थी और किस एरिया की है?
ਇਹ ਨਕੋਦਰ ਸਿਟੀ ਦੀ ਗੱਲ ਹੈਗੀ ਆ, ਅੱਜ ਤੋਂ 2-3 ਦਿਨ ਪਹਿਲਾਂ ਲੁੱਟਪਾਟ ਹੋਈ ਆ, ਰਾਤ ਨੂੰ ਹੋਈ ਹੈਗੀ ਆ।
ਕਦੋਂ ਦੀ ਹੈਗੀ ਹੈ?
ਉਹ ਚ ਅਸੀਂ ਨਾ ਫਰਦਰ ਇਨਵੈਸਟੀਗੇਸ਼ਨ ਕਰਨ ਵਾਸਤੇ ਇਸ ਲੜਕੇ ਦਾ ਨਾਮ ਸਾਹਮਣੇ ਆ ਰਿਹਾ ਹੈਗਾ ਔਰ ਸਾਡੇ ਸਾਹਿਬ ਐਸਐਸਪੀ ਸਾਹਿਬ ਦੇ, ਮੈਂ ਕਿਹਾ ਇਹਨਾਂ ਨੂੰ ਵੀ ਪਤਾ ਹੈ, ਤੁਹਾਡੇ ਪੱਤਰਕਾਰ ਭਰਾ ਹੀ ਆ, ਇਹ ਪੇਸ਼ ਹੋਈ ਸੀ। ਅਸੀਂ ਉਸੇ ਨੂੰ ਚੈੱਕ ਕਰਦੇ ਹੋਏ ਅਸੀਂ ਸਿਰਫ ਅਜੇ ਪੁੱਛਗਿੱਛ ਕਰਨੀ ਆ ਕਿ ਇਹਨੂੰ ਕਿਉਂ ਸੱਦਿਆ ਸੀਗਾ, ਜਿਹੜੇ ਬੰਦੇ ਆਏ ਸੀ ਉਹ ਕੌਣ ਸੀਗੇ ਔਰ ਇਸੇ ਨੇ ਉਸ ਬੰਦੇ ਨੂੰ ਟਾਈਮ ਦਿੱਤਾ ਹੋਇਆ।
लेकिन घर वाले
ਪਰ ਫੈਮਿਲੀ ਦਾ ਆਰੋਪ ਹੈਗਾ ਆ ਕਿ ਤੁਸੀਂ ਉਹਨੂੰ ਕੜੇ ਤੋਂ ਫੜ ਕੇ ਗੱਡੀ 'ਚ ਬਿਠਾ ਰਹੇ ਹੋ।
ਮੈਡਮ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਛੋਟੀ ਜੀ।
ਉਹ ਕਹਿ ਰਹੇ ਕੋਈ ਅਰੈਸਟ ਵਾਰੰਟ ਵਗੈਰਾ ਹੈਗਾ ਤੁਹਾਡੇ ਕੋਲੇ?
ਜਦੋਂ ਹੱਥ ਹੈਗਾ ਸੀ, ਹੱਥ ਤੋਂ ਫੜ ਕੇ ਆਰਾਮ ਨਾਲ ਬਿਠਾਇਆ, ਤੁਸੀਂ ਸਾਰੇ ਹੀ ਇੱਥੇ ਸੀ, ਕਿਸੇ ਨੇ ਕੁਛ ਨਹੀਂ ਕਿਸੇ ਨੂੰ ਵੀ ਕਿਹਾ। ਕੜੇ ਤੋਂ ਫੜਨ ਦੀ ਜ਼ਰੂਰਤ ਕੀ ਹੈ ਸਾਨੂੰ ਦੱਸੋ। ਇੱਕ ਮੇਰੀ ਗੱਲ ਸੁਣੋ, ਨਾਲੇ ਹੋਰ ਤੁਸੀਂ ਸਾਰੇ ਸਾਰੇ ਸਾਡੇ ਪੱਤਰਕਾਰ ਭਰਾ ਹੈਗੇ ਆ, ਕਿਸੇ ਨਾਲ ਹੀ ਤੁਹਾਡੇ ਨਾਲ ਕੋਈ ਗੱਲ ਹੋਵੇ, ਤੁਸੀਂ ਰਾਤ ਨੂੰ ਲੇਟ ਨਾਈਟ ਰੋਡਾਂ ਤੇ ਘੁੰਮਦੇ ਰਹਿੰਦੇ ਹੈਗੇ ਆ, ਤੁਹਾਡਾ ਕੋਈ ਡਰੋਨ ਜਾਂ ਤੁਹਾਡਾ ਆਹ ਕੋਈ ਇੰਸਟਰੂਮੈਂਟ ਕੋਈ ਖੋਲੇ ਤੇ ਸਾਨੂੰ ਤਾਂ ਇਸ ਤਰ੍ਹਾਂ ਚੈੱਕ ਕਰਨਾ ਹੀ ਆ ਬ੍ਰਦਰ।
नहीं, लेकिन परिवार कह रहे हैं कि इन्होंने बगैर किसी की परमिशन के लड़के को गाड़ी में बिठा लिया और कोई इनके पास कोई वारंट नहीं है, कोई इन्वेस्टिगेशन को लेकर पेपर।
ਹਾਂਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਦੇਖੋ ਪਰਮਿਸ਼ਨ ਪਰ ਹਜੇ ਤਾਂ ਅਸੀਂ ਇਨਵੈਸਟੀਗੇਸ਼ਨ ਕਰਨੀ ਆ ਬ੍ਰਦਰ, ਉਸੇ ਸਿਲਸਿਲੇ ਤਾਂ ਹੀ ਤਾਂ ਅੱਗੇ ਵਧੂਗੀ ਜੇ ਪੁੱਛਗਿੱਛ ਕਰਾਂਗੇ, ਫੇਰ ਹੀ ਇਹ ਮਾਮਲੇ ਪੁੱਛਗਿੱਛ ਕਰਕੇ ਹੀ ਅੱਗੇ ਵਧੂਗਾ ਮਾਮਲਾ। ਉਹ ਕਹਿੰਦੇ ਅਸੀਂ ਲੈ ਕੇ ਆਉਣੇ, ਅਸੀਂ ਕਿ ਤੁਸੀਂ ਲੈ ਕੇ ਆ ਜਾਓ, ਕੋਈ ਪ੍ਰੋਬਲਮ ਨਹੀਂ ਸਾਨੂੰ।
ਮੁੰਡਾ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ।
एफआईआर दर्ज की गई है क्या?
ਐਫਆਈਆਰ ਅਸੀਂ ਦਰਜ ਕਰਨੀ ਹੈ ਜੇ ਇਨਵੈਸਟੀਗੇਟ ਕਰਨਾ ਹੈਗਾ ਕਿ ਇਹ ਉਹੀ ਲੜਕਾ ਜਿਹਨੇ ਉਹ ਟਾਈਮ ਦੇ ਕੇ ਸੱਦਿਆ ਹੈਗਾ। ਉਸ ਤੋਂ ਅੱਜ ਅਸੀਂ ਸ਼ਾਮ ਤੱਕ ਕਲੀਅਰ ਕਰਕੇ ਸਾਰਾ ਮਾਮਲਾ ਇਹ ਓਕੇ ਕਰ ਦਾਂਗੇ।
आप नकोदर थाना से?
ਹਾਂ, ਮੈਂ ਨਕੋਦਰ ਸਿਟੀ ਐਸਐਚਓ ਲੱਗਿਆ ਹੋਇਆ ਹਰਮਿੰਦਰ ਸਿੰਘ ਸੰਧੂ, ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਾਰਾ ਕੁਝ ਪੀਸਫੁਲੀ ਹੈ।
हाँ,
ਅਸੀਂ ਆਪਦੀ ਡਿਊਟੀ ਕਰ ਰਹੇ ਹਾਂ ਤਾਂ ਕਿ ਸਾਰਾ ਕੋਈ ਇਹੋ ਜਿਹੀ ਲੁੱਟ ਖੋਹ ਦੀ ਵਾਰਦਾਤ ਸਾਡੇ ਏਰੀਏ 'ਚ ਨਾ ਹੋਵੇ। ਪਰ ਦੇਖੋ, ਇਹ ਨਕੋਦਰ ਦਾ ਮਸਲਾ ਹੈ, ਅਸੀਂ ਸਵੇਰ 5 ਵਜੇ ਤੋਂ ਫਗਵਾੜੇ ਸਾਰੇ ਘੁੰਮ ਰਹੇ ਹੈਗੇ ਆ, ਹੁਣ ਜਾ ਕੇ ਸਾਨੂੰ ਕਾਮਯਾਬੀ ਮਿਲੀ ਹੈਗੀ ਆ ਔਰ ਇਹ ਪੁੱਛਗਿੱਛ ਕਰਨੀ ਹੈਗੀ ਹੈ ਕਿ ਕੀ ਮਸਲਾ ਹੈ।
वही इसी लड़के ने ड्रोन को लूटपाट की है इसके साथ या साथ
ये लूटपाट नहीं की, जो लड़के का ड्रोन जिससे छीना गया है उसको इसने कॉल करके उधर बुलाया था, यानी कि इसने उसको उस जगह पे बुलाया था, वहां पे उसके साथ लूटपाट हुई है और उसके बाद इसने उसका नाम अमित है लड़के का।
बुलाया था?
बाकी सारी फर्दर जानकारी है आपको उधर जाके ना, आप सिटी नकोदर में आइए, आपको पूरी जानकारी देंगे।
और जिसको अभी
हाँ जी, ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰਾਂਗੇ।
ਲੜਕਾ ਵੀ ਫੋਟੋਗ੍ਰਾਫਰ ਹੈ?
ਮੈਂ ਪਹਿਲੀ ਵਾਰੀ ਮਿਲਿਆ ਇਹਨੂੰ, ਅਸੀਂ ਹੁਣੇ ਇਹਨੂੰ ਪੁੱਛਾਂਗੇ ਕਿ ਫੋਟੋਗ੍ਰਾਫਰ ਹੈ ਜਾਂ ਇਹਨੇ ਉਹਨੂੰ ਕਿਉਂ ਸੱਦਿਆ, ਉਹ ਹੁਣ ਪੁੱਛ ਕੇ ਅੱਗੇ ਕਰਕੇ ਦੇਖਦੇ ਆ ਅਸੀਂ।
अच्छा सर, जिसको डिटेन कर रहे थे उसका नाम क्या है?
ਕਿਹਦਾ ਜੀ?
ਜਿਹੜੇ ਲੜਕੇ ਨੂੰ ਹੁਣੇ ਪੁੱਛ ਗਿੱਛ ਲਈ ਰੱਖ
डिटेन कर रहे
ਇਹਦਾ ਆਸ਼ੀਸ਼
ਲਿਆ।
थे आप?
ਹੈ, ਇਹਦਾ ਆਸ਼ੀਸ਼। ਹਾਂਜੀ,
ਜਿਨ੍ਹਾਂ ਦਾ ਡਰੋਨ ਜਿਹੜਾ ਲੁੱਟਿਆ ਹੈਗਾ, ਉਹਨਾਂ ਦਾ ਕੀ ਨਾਮ ਆ?
ਉਹਦਾ ਅਮਿਤ ਹੈ, ਲੜਕੇ ਦਾ ਨਾਮ ਅਮਿਤ ਹੈਗਾ। ਬਾਕੀ ਤੁਹਾਨੂੰ ਸਾਰਾ ਹੀ ਪੁੱਛ ਗਿੱਛ ਕਰਕੇ ਸ਼ਾਮ ਤੱਕ ਦੱਸ ਦਾਂਗੇ।
ठीक।
Thank you brother.